ਬਾਈ ਜ਼ਿੰਦਗੀ ਤੇ ਮੌਤ ਦਾ ਕੋਈ ਪਤਾ ਨਹੀਂ ਕਦੋਂ ਕਿਹੜੇ ਵੇਲੇ ਯੂ ਟਰਨ ਮਾਰ ਜੇ। ਦੋ ਹਜ਼ਾਰ ਪੱਚੀ ਮਾਡਲ ਟਰੈਕਟਰ ਆਹ, ਦੋ ਹਜ਼ਾਰ ਪੱਚੀ ਮਾਡਲ, ਠੀਕ ਹੈ। ਆਹ ਦੇਖੋ, ਦੋ ਮਈ ਦੋ ਹਜ਼ਾਰ ਪੱਚੀ ਮਾਡਲ ਆ ਤੇ ਲਿਖਿਆ ਵੀ ਹੋਇਆ ਹੌਲੀ ਚੱਲੋ। ਪੁਲਿਸ ਵਾਲਿਆਂ ਵੱਲੋਂ ਹਦਾਇਤ ਵੀ ਦਿੱਤੀ ਗਈ ਸੀ ਕਿ ਪ੍ਰਸ਼ਾਸਨ ਵੱਲੋਂ ਵੀ ਇਹ ਟਰੈਕਟਰ ਮੈਨੂੰ ਲੱਗਦਾ ਭੂੰਗ ਵਾਲਿਆਂ ਦਾ ਸ਼ਾਇਦ ਇਹ, ਵੀ ਹੌਲੀ ਚੱਲੋ। ਦੋ ਹਜ਼ਾਰ ਪੱਚੀ ਮਾਡਲ ਟਰੈਕਟਰ, ਹਜੇ ਤੱਕ ਟਾਇਰ ਦੇਖੋ ਤੁਸੀਂ ਜਮਾ ਨਾਲ ਦੇ ਹੈਗੇ, ਬੀ ਕੀ ਬੀ ਕੇ ਟੀ ਦੇ ਓਰੀਜਨਲ ਟਾਇਰ ਹੈ। ਤੇ ਰਾਤ ਸਿਰਫ ਇੱਕ ਨਿੱਕੀ ਜਿਹੀ ਅਣਗਹਿਲੀ ਨੇ ਐਡਾ ਵੱਡਾ ਕੰਮ ਕਰਾਤਾ ਕਿ ਚਲੋ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਠੀਕ ਹੈ। ਥਾਂ ਥਾਂ ਤੇ ਪੁਲਿਸ ਪ੍ਰਸ਼ਾਸਨ ਲਿਖਦੀ ਆ ਹੌਲੀ ਚੱਲੋ, ਹੌਲੀ ਚੱਲੋ, ਹੌਲੀ ਚੱਲੋ, ਪਰ ਆਪਾਂ ਇਹ ਚੀਜ਼ਾਂ ਤੋਂ ਅਣਗਹਿਲੀ ਕਰ ਜਾਂਦੇ ਹੈਗੇ। ਟਾਇਰ ਮੂਹਰਲੇ ਜਮਾ ਨਵੇਂ ਹੈਗੇ, ਕਿਉਂਕਿ ਟਰੈਕਟਰ ਦੋ ਹਜ਼ਾਰ ਪੱਚੀ ਮਾਡਲ ਆ ਬਾਈ, ਜਮਾ ਨਵਾਂ ਟਰੈਕਟਰ ਆ। ਦੇਖੋ ਤੁਸੀਂ, ਕਿਤੋਂ ਚੌ ਵੀ ਨਹੀਂ ਲੱਗਿਆ ਤੇ ਨਿੱਕੀ ਜਿਹੀ ਗਲਤੀ ਨੇ ਹਿੱਸਾ ਵਗੈਰਾ ਜਮਾ ਟੁੱਟ ਗਿਆ ਟਰੈਕਟਰ ਦਾ। ਅਰਜਨ ਟਰੈਕਟਰ ਸੀਗਾ ਤੇ ਬਹੁਤ ਹੀ ਦੁੱਖ ਹੋਇਆ। ਤੇ ਬਾਈ ਜਿਹੜਾ ਇਹ ਟਰੈਕਟਰ ਮਹਿੰਦਰ ਅਰਜਨ ਵਾਲਾ ਸੀਗਾ, ਵੈਸੇ ਫਿਲਹਾਲ ਹਸਪਤਾਲ ਦੇ ਵਿੱਚ ਠੀਕ ਠਾਕ ਹੈ, ਤੰਦਰੁਸਤ ਹੈ, ਪਰ ਨੁਕਸਾਨ ਨੁਕਸਾਨ ਹੀ ਹੁੰਦਾ ਹਨਾ ਯਾਰ, ਫਿਰ ਵੀ ਨੁਕਸਾਨ ਬਹੁਤ ਹੋ ਜਾਂਦਾ। ਸਾਹਮਣੇ ਉਹ ਗੱਡੀ ਅਰਟਿਗਾ ਸੀਗੀ ਤੇ ਉਹ ਵੀ ਫੁੱਟ ਗਈ ਤੇ ਗੱਡੀ ਦਾ ਵੱਧ ਨੁਕਸਾਨ ਹੋਇਆ ਤੇ ਟਰੈਕਟਰ ਦਾ ਤਾਂ ਰਹੇ ਹੀ ਕੁਛ ਨਹੀਂਗਾ। ਟਰੈਕਟਰ ਦਾ ਮੂਹਰੋਂ ਮੂਹਰੋਂ ਤਾਂ ਚਲੋ ਇਹ ਹਿੱਸਾ ਹੁੱਸਾ ਡੈਮੇਜ ਹੋ ਗਿਆ, ਟਾਇਰ ਡੈਮੇਜ ਹੋ ਗਿਆ ਤੇ ਪਿੱਛੋਂ ਤਾਂ ਜਮਾ ਇਹ ਟੁੱਟ ਹੀ ਗਿਆ। ਦੇਖੋ ਜਮਾ ਮੰਨ ਕੇ ਚੱਲ ਵੀ ਜਿਹੜੀ ਆਹ ਸੀਟ ਦੇ ਥੱਲੇ ਹੁੰਦੀ ਹੈਗੀ ਹਾਂਡੀ, ਇਹ ਜਮਾ ਟੁੱਟੀ ਗਈ, ਦਿਖਾਉਣਾ ਤੁਹਾਨੂੰ। ਤੇ ਰਿੰਬ ਰੁੰਬ ਜਮਾ ਖਤਮ ਹੋ ਗਿਆ। ਤੇ ਆਹ ਦੇਖੋ, ਮੇਰੇ ਹਿਸਾਬ ਹੁੱਕ ਤੋਂ ਇਹ ਚੀਜ਼ ਆਪਾਂ ਜੱਜ ਲਾ ਸਕਦੇ ਹਾਂ ਕਿ ਮੇਰੇ ਹਿਸਾਬ ਨਾਲ ਇਹ ਟਰੈਕਟਰ ਤੂੜੀ ਵਾਲੇ ਭੂੰਗ ਵਾਲਾ ਟਰੈਕਟਰ ਆ ਸ਼ਾਇਦ। ਸਮਾਨ ਵਗੈਰਾ ਬਾਈਆਂ ਦੇ ਇੱਥੇ ਹੀ ਪਿਆ ਕਿਹੜਾ ਇਹਨਾਂ ਨੂੰ ਬਾਈਆਂ ਨੂੰ ਬੰਦਾ ਬਚਾਉਣ ਦੀ ਹੋ ਗਈ, ਬੰਦਾ ਬਚਾ ਕੇ ਆਪਾਂ। ਤੇ ਡਿਸਟ੍ਰੀਬਿਊਟਰ ਲੱਗਿਆ ਹੋਇਆ, ਨਵਾਂ ਟਰੈਕਟਰ ਆ, ਬਹੁਤ ਸੋਹਣਾ ਯਾਰ। ਬਾਈ ਨੇ ਕੰਮ ਤੋਰਿਆ ਸੀਗਾ, ਜਿੱਦਾਂ ਟਰੈਕਟਰ ਲਿਆਂਦਾ ਹੋਊਗਾ, ਕਿੰਨੇ ਚਾਵਾਂ ਨਾਲ ਟਰੈਕਟਰ ਲਿਆਂਦਾ ਹੋਊਗਾ ਵੀ ਆਪਾਂ ਕੰਮ ਕਰਿਆ ਕਰਾਂਗੇ ਹਨਾ। ਤੇ ਟਾਇਰਾਂ ਦੇ ਹਜੇ ਤੱਕ ਯਾਰ ਆ ਵੀ ਨਹੀਂ ਪੁੱਟੇ ਹੋਏ ਯਾਰ, ਨਵਾਂ ਟਾਇਰ ਟਰੈਕਟਰ, ਨਵਾਂ ਟਾਇਰ ਵੀ ਯਾਰ ਬਹੁਤ ਹੀ ਮਾੜੀ ਗੱਲ ਆ। ਪਰਮਾਤਮਾ ਇੰਨਾ ਧੱਕਾ ਨਾ ਕਰਿਆ ਕਰ। ਤੇ ਕਈ ਵਾਰੀ ਨਾ ਵੀ ਕੀ ਪਤਾ ਬੰਦੇ ਨੇ ਕੀ ਸੋਚ ਕੇ, ਕਿੱਥੋਂ ਕਰਜ਼ਾ ਲੈ ਕੇ, ਕੀ ਮਜਬੂਰੀਆਂ ਨੂੰ ਸਾਹਮਣੇ ਕਰਦੇ ਹੋਏ ਇਹ ਟਰੈਕਟਰ ਲੈਤਾ ਹੋਣਾ ਹੈਗਾ। ਕਾਰ ਵਾਲੇ ਨਾਲ ਵੀ ਬਈ ਆ ਵਿਚਾਰ ਵੀ ਕਾਰ ਵਾਲਾ ਕਿਹੜਾ ਕੋਈ ਫਰੀ ਲਾਇਆ ਹੋਣਾ, ਕਾਰ ਨੇ ਵੀ ਵਿਚਾਰੇ ਨੇ ਕੀ ਪਤਾ। ਟੈਕਸੀ ਗੱਡੀ ਆ ਸਾਹਮਣੇ ਜਿਹੜੀ ਖੜੀ ਆ, ਅਰਟਿਗਾ ਟੈਕਸੀ ਆ ਪੀਲੀ ਪਲੇਟ ਵਾਲੀ, ਇਹ ਵੀ ਟੈਕਸੀ ਗੱਡੀ ਹੈ। ਤੇ ਉਹਨੇ ਵੀ ਵਿਚਾਰੇ ਨੇ ਕੀ ਪਤਾ ਕਿੰਨੇ ਕੁ ਮਜਬੂਰੀਆਂ ਮਾਰੇ ਗੱਡੀ ਲੈਤੀ ਹੋਣੀ ਆ ਤੇ ਜਮਾਂ ਨੁਕਸਾਨ ਹੋ ਗਿਆ ਟਰੈਕਟਰ ਦਾ, ਕੁਝ ਨਹੀਂ ਬਚਿਆ। ਤੇ ਬਾਕੀ ਚਲੋ ਪਰਮਾਤਮਾ ਭਲੀ ਕਰੇ ਕਿ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਬਚਤ ਰਹਿ ਗਈ ਤੇ ਬਚਤ ਰਹਿ ਗਈ। ਬਾਕੀ ਹੌਲੀ ਚੱਲਿਆ ਕਰੋ ਬਈ ਯਾਰ। ਬਾਕੀ ਪ੍ਰਸ਼ਾਸਨ ਤੁਹਾਨੂੰ ਵਾਰ-ਵਾਰ ਇਹ ਚੀਜ਼ਾਂ ਦੇ ਕਹਿੰਦਾ ਵੀ ਆ, ਲਿਖ ਕੇ ਵੀ ਲਾਉਂਦਾ। ਤੇ ਹੁਣ ਗਲਤੀ ਕਿਹਦੀ ਹੈ, ਕਾਰ ਵਾਲੇ ਦੀ ਹੈ ਜਾਂ ਟਰੈਕਟਰ ਵਾਲੇ ਦੀ ਹੈ? ਤੇ ਪਰ ਗਲਤੀ ਇੱਕ ਦੀ ਤੇ ਨੁਕਸਾਨ ਦੋਨਾਂ ਦਾ ਹੋ ਗਿਆ, ਠੀਕ ਹੈ। ਤੇ ਹੌਲੀ ਚੱਲਿਆ ਕਰੋ ਵੀਰ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਹੈ। ਤੇ ਟਰੈਕਟਰ ਦੀਆਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ।